Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਤੀਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ, ਉਹਨਾਂ ਦੇ ਪਾਸ ਇੱਕ ਵਾਰ ਕੋਈ ਜੋਗੀ ਪੁਰਖ ਆਇਆ, ਜਿਸ ਨੇ ਸਤਿਗੁਰਾਂ ਦੀ ਬੜੀ ਮਹਿਮਾ ਸੁਣੀ ਹੋਈ ਸੀ ਕਿ ਸਤਿਗੁਰੂ ਜੀ ਈਸ਼ਵਰ ਦਾ ਅਵਤਾਰ ਹਨ, ਗੁਰੂ ਨਾਨਕ ਦੇਵ ਜੀ ਦੀ ਤੀਜੀ ਜੋਤ ਹਨ, ਦੋਵੇਂ ਹੱਥੀਂ ਮੁਕਤੀ ਦੇ ਭੰਡਾਰੇ ਖੋਲ੍ਹੇ ਹੋਏ ਹਨ। ਇਤਿਆਦਿ ਸਤਿਗੁਰਾਂ ਦੇ ਕੋਲ ਆ ਕੇ ਕਹਿਣ ਲੱਗਾ, ਤੁਸੀਂ ਸਾਡੇ ਗੋਰਖ ਮਤ ਦਾ ਆਸਰਾ ਲੈ ਲਵੋ, ਤੁਹਾਡੀ ਹੋਰ ਵੀ ਸੰਸਾਰ ਵਿੱਚ ਮਹਿਮਾ ਵੱਧ ਜਾਏਗੀ। ਸਤਿਗੁਰੂ ਜੀ ਕਹਿਣ ਲੱਗੇ, ਗੋਰਖ ਮਤ ਦਾ ਕੀ ਆਸਰਾ ਲੈ ਲੈਣਾ ਕਰੀਏ? ਜੋਗੀ ਕਹਿਣ ਲੱਗਾ, ਕੰਨਾਂ ਵਿੱਚ ਮੁੰਦਰਾਂ ਪਾ ਲਓ, ਖਫਣੀ ਪਾ ਲਓ, ਸਰੀਰ 'ਤੇ ਵਿਭੂਤੀ ਸੁਆਹ ਮਲ ਲਓ। ਇਤਿਆਦਿ ਇਹ ਸੁਣ ਕੇ ਰਾਮਕਲੀ ਰਾਗ ਦੇ ਅੰਦਰ ਮਹੱਲਾ ਤੀਜਾ ਤੀਸਰੇ ਸਰੂਪ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਨੇ ਅਸ਼ਟਪਦੀਆਂ 8 ਪਦਿਆਂ ਵਾਲਾ ਸ਼ਬਦ ਪਹਿਲਾਂ ਵਸਤੂ ਨਿਰਦੇਸ਼ਕ ਮੰਗਲ ਕਰਦਿਆਂ ਉਚਾਰਨ ਕੀਤਾ। ਇੱਕ ਅਦੁੱਤੀ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸਰਮੈ ਦੀਆ ਮੁੰਦਰਾ ਕੰਨੀ ਪਾਏ ਜੋਗੀ ਖਿੰਥਾ ਕਰ ਤੂ ਦਇਆ। ਹੇ ਜੋਗੀ, ਤੂੰ ਬੁਰੇ ਕਰਮਾਂ ਵੱਲੋਂ ਸਰਮੈ ਲੱਜਾ ਕਰਨ ਰੂਪੀ ਕੰਨਾਂ ਵਿੱਚ ਮੁੰਦਰਾਂ ਪਾਉਣਾ ਕਰ, ਵਾ ਚਿੱਤ ਰੂਪੀ ਕੰਨਾਂ ਵਿੱਚ ਸਰਮੈ ਵਿਰਾਗ ਦੀਆਂ ਮੁੰਦਰਾਂ ਪਾਉਣਾ ਕਰ। ਭਾਵ ਮਨ ਦੇ ਸੰਕਲਪ ਵਿਕਲਪ ਰੂਪੀ ਕੰਨਾਂ ਨੂੰ ਵਿਚਾਰ ਰੂਪੀ ਛੁਰੀ ਦੇ ਨਾਲ ਚੀਰ ਕੇ ਵਿਰਾਗ ਰੂਪੀ ਮੁੰਦਰਾਂ ਪਾਉਣਾ ਕਰ ਅਤੇ ਜੀਵਾਂ ਉੱਤੇ ਦਇਆ ਤਰਸ ਕਰਨ ਰੂਪੀ ਖਿੰਥਾ ਕਫਨੀ ਗੋਦੜੀ ਪਹਿਨਣਾ ਕਰ। ਆਵਣ ਜਾਣ ਵਿਭੂਤ ਲਾਏ ਜੋਗੀ ਤਾ ਤੀਨ ਭਵਨ ਜਿਣ ਲਿਆ। ਹੇ ਜੋਗੀ, ਤੂੰ ਸੰਸਾਰ ਨੂੰ ਆਉਣ ਜਾਣ ਵਾਲਾ ਸਮਝਣਾ ਵਾ ਮਿਥਿਆ ਰੂਪ ਸਮਝਣਾ ਹੈ, ਵਿਭੂਤੀ ਸੁਆਹ ਮਲਣਾ ਕਰ, ਤਦ ਤੂੰ ਤਿੰਨੇ ਭਵਨ ਲੋਕਾਂ ਨੂੰ ਭਾਵ ਜਿੱਤ ਲਵੇਂਗਾ, ਲੈਣਾ ਕਰੇਗਾ। ਐਸੀ ਕਿੰਗਰੀ ਵਜਾਏ ਜੋਗੀ। ਹੇ ਜੋਗੀ, ਤੂੰ ਪ੍ਰਤੱਖ ਤੁਨਤੁਣੀ ਦੀ ਥਾਂ ਬ੍ਰਹਮ ਚਿੰਤਨ ਕਰਨ ਰੂਪ ਵਾ ਚਿੱਤ ਦੀ ਬਿਰਤੀ ਨੂੰ ਨਾਮ ਜਪਣ ਵਿੱਚ ਲਾਉਣ ਰੂਪ ਅਜਿਹੀ ਕਿੰਗਰੀ ਤੁਣਤੁਣੀ ਵਜਾਉਣਾ ਕਰ। ਜਿਤ ਕਿੰਗਰੀ ਅਨਹਦ ਵਾਜੈ ਹਰ ਸਿਉ ਰਹੈ ਲਿਵ ਲਾਇ ਰਹਾਉ। ਜਿਸ ਕਿੰਗਰੀ ਤੁਣਤੁਣੀ ਦੇ ਵੱਜਣ ਕਰਕੇ ਅਨਹਦ ਹੱਦ ਤੋਂ ਰਹਿਤ ਇੱਕ ਰਸ ਨਾਮ ਰੂਪੀ ਸ਼ਬਦ ਅੰਦਰ ਵਾਜੈ ਵਾਜਾਵੇ ਵਾ ਹੋਂਦ ਤੋਂ ਰਹਿਤ ਪਰਮੇਸ਼ਰ ਦਾ ਨਾਮ ਪ੍ਰਗਟ ਹੋ ਆਵੇ ਅਤੇ ਹਰ ਵਕਤ ਪਰਮੇਸ਼ਰ ਦੇ ਨਾਲ ਚਿੱਤ ਦੀ ਲਿਵ ਬਿਰਤੀ ਲਗਾ ਕੇ ਰਹਿਣਾ ਕਰ ਰਹਾਉ।
ਅੱਗੇ ਫਿਰ ਉਹਨੇ ਫਿਰ ਪ੍ਰਸ਼ਨ ਕੀਤਾ, ਹੇ ਸਤਿਗੁਰੂ ਜੀ, ਮੈਨੂੰ ਅੰਤਰੀਵ ਭਿੱਖਿਆ ਮੰਗਣ ਵਾਸਤੇ ਕੋਈ ਪਾਤਰ ਭਾਂਡਾ ਦੱਸੋ, ਮੈਂ ਕਿਹੜੇ ਪਾਤਰ ਨਾਲ ਭਿੱਖਿਆ ਮੰਗਣਾ ਕਰਾਂ ਅਤੇ ਝੋਲੀ ਕਿਹੜੀ ਪਹਿਨਣਾ ਕਰਾਂ? ਗੁਰ ਉੱਤਰ ਦੇ ਰਹੇ ਆ, ਸਤ ਸੰਤੋਖ ਪਤ ਕਰ ਝੋਲੀ ਜੋਗੀ, ਅੰਮ੍ਰਿਤ ਨਾਮ ਭੁਗਤ ਪਾਈ। ਹੇ ਜੋਗੀ, ਸੱਚ ਬੋਲਣ ਰੂਪ ਵਾ ਸਤ ਧਾਰਨ ਕਰਨ ਰੂਪ ਵਾ ਪਰਮੇਸ਼ਰ ਉੱਤੇ ਨਿਸ਼ਚਾ ਕਰਨ ਰੂਪ ਸਤ ਪਤ ਕਹੀਏ ਪਾਤਰ ਚਿੱਪੀ ਬਣਾਉਣਾ ਕਰ, ਸੰਤੋਖ ਸਬਰ ਰੂਪੀ ਝੋਲੀ ਥੈਲੀ ਬਣਾਉਣਾ ਕਰ, ਫਿਰ ਤੈਨੂੰ ਬ੍ਰਹਮ ਵਿਦਿਆ ਰੂਪੀ ਭਿੱਖਿਆ ਦੀ ਪ੍ਰਾਪਤੀ ਹੋਵੇਗੀ। ਅੰਮ੍ਰਿਤ ਕਹੀਏ ਅਮਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਰੂਪੀ ਭੁਗਤ ਭੋਜਨ ਭਾਵ ਪਾਉਣਾ ਛਕਣਾ ਕਰੇਗਾ। ਧਿਆਨ ਕਾ ਕਰ ਡੰਡਾ ਜੋਗੀ, ਸਿੰਘੀ ਸੁਰਤ ਵਜਾਈ। ਮਹਾਰਾਜ ਕਹਿੰਦੇ, ਹੇ ਜੋਗੀ, ਪ੍ਰਤੱਖ ਡੰਡੇ ਦੀ ਥਾਂ ਪਰਮੇਸ਼ਰ ਦਾ ਧਿਆਨ ਕਰਨ ਰੂਪ ਡੰਡਾ ਮਨ ਬੁੱਧ ਰੂਪ ਹੱਥਾਂ ਵਿੱਚ ਫੜਨਾ ਕਰ, ਭਾਵ ਹਰ ਵਕਤ ਪਰਮੇਸ਼ਰ ਦੇ ਸਨਮੁਖ ਚਿੱਤ ਜੋੜਨਾ ਕਰ ਤੇ ਪਰਮੇਸ਼ਰ ਵਿੱਚ ਇੱਕ ਰਸ ਬਿਰਤੀ ਜੋੜਨ ਰੂਪ ਸਿੰਗੀ ਵਜਾਉਣਾ ਕਰ। ਮਨ ਦ੍ਰਿੜ ਕਰ ਆਸਣ ਬੈਸ ਜੋਗੀ, ਤਾ ਤੇਰੀ ਕਲਪਨਾ ਜਾਈ। ਜੋ ਮਨ ਚਿੱਤ ਨੂੰ ਦ੍ਰਿੜ ਪਰਪੱਕ ਕਰਨਾ ਹੈ, ਭਾਵ ਜੋ ਹਰ ਵਕਤ ਪਰਮੇਸ਼ਰ ਦੇ ਸਰੂਪ ਵਿੱਚ ਮਨ ਜੋੜ ਕੇ ਰੱਖਣਾ, ਇਹ ਆਸਣ ਲਾ ਕੇ ਬਹਿਣਾ ਕਰ, ਤਦ ਫਿਰ ਤੇਰੀ ਜੂਨਾਂ ਵਿੱਚ ਭਰਮਾਉਣ ਵਾਲੀ ਵਾਸ਼ਨਾ ਰੂਪੀ ਕਲਪਨਾ ਭਟਕਣਾ ਚਲੀ ਜਾਏਗੀ। ਕਾਇਆ ਨਗਰੀ ਮਹਿ ਮੰਗਣ ਚੜ੍ਹੈ ਜੋਗੀ, ਤਾ ਨਾਮ ਪੱਲੇ ਪਾਈ। ਹੇ ਜੋਗੀ, ਤੂੰ ਕਾਇਆ ਦੇਹ ਰੂਪੀ ਨਗਰੀ ਵਿੱਚ ਨਾਮ ਰੂਪੀ ਭਿੱਖਿਆ ਮੰਗਣ ਵਾਸਤੇ ਚੜ੍ਹਨਾ ਕਰ, ਭਾਵ ਸਰੀਰ ਕਰਕੇ ਨਾਮ ਦੀ ਇੱਛਾ ਕਰ ਵਾ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਨਗਰੀ ਸਾਧ ਸੰਗਤ ਰੂਪੀ ਦੇਹ ਵਿੱਚ ਨਾਮ ਮੰਗਣ ਵਾਸਤੇ ਚੜ੍ਹਨਾ ਕਰ ਵਾ ਪ੍ਰਭੂ ਨੂੰ ਖੋਜਣ ਲਈ ਚੜ੍ਹਨਾ ਜਾਣਾ ਕਰ ਵਾ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਸੁੱਧ ਬੁੱਧ ਰੂਪ ਨਗਰੀ ਵਿੱਚ ਪਦਾਰਥਾਂ ਨੂੰ ਮਿੱਥਿਆ ਨਿਸ਼ਚੈ ਕਰਕੇ ਸੱਚ ਸਰੂਪ ਦੀ ਪ੍ਰਾਪਤੀ ਵਾਸਤੇ ਗੁਰਾਂ ਦੇ ਪਾਸੋਂ ਨਾਮ ਰੂਪੀ ਭਿੱਖਿਆ ਮੰਗਣ ਵਾਸਤੇ ਚੜ੍ਹਨਾ ਕਰ। ਤਦ ਕਹੀਏ ਤਦ ਤੂੰ ਨਾਮ ਰੂਪ ਭਿੱਖਿਆ ਅੰਤঃਕਰਨ ਸ਼ਰਧਾ ਰੂਪੀ ਪ੍ਰੇਮ ਰੂਪੀ ਪੱਲੇ ਲੜ ਵਿੱਚ ਪਾ ਲੈਣਾ ਕਰੇਗਾ। ਇਤ ਕਿੰਗਰੀ ਧਿਆਨ ਨ ਲਾਗੈ ਜੋਗੀ, ਨਾ ਸੱਚ ਪੱਲੇ ਪਾਏ। ਹੇ ਜੋਗੀ, ਇਸ ਬਾਹਜ ਕਿੰਗਰੀ ਤੁਣਤੁਣੀ ਦੇ ਵਜਾਉਣ ਨਾਲ ਪਰਮੇਸ਼ਰ ਵਿੱਚ ਧਿਆਨ ਨਹੀਂ ਲੱਗਦਾ ਅਤੇ ਨਾ ਹੀ ਸਤ ਸਰੂਪ ਦੀ ਪ੍ਰਾਪਤੀ ਵਾਲਾ ਗਿਆਨ ਵਾ ਸੱਚ ਸਰੂਪ ਦੀ ਪ੍ਰਾਪਤੀ ਦਾ ਆਨੰਦ ਅੰਤঃਕਰਨ ਰੂਪ ਪੱਲੇ ਲੜ ਵਿੱਚ ਪੈਂਦਾ ਹੈ। ਇਤ ਕਿੰਗਰੀ ਸਾਤ ਨ ਆਵੈ ਜੋਗੀ, ਅਭਿਮਾਨ ਨ ਵਿੱਚ ਹੋ ਜਾਏ। ਹੇ ਜੋਗੀ, ਇਸ ਬਾਹਰਲੀ ਕਿੰਗਰੀ ਤੁਣਤੁਣੀ ਵਜਾਉਣ ਨਾਲ ਚਿੱਤ ਵਿੱਚ ਸ਼ਾਂਤੀ ਨਹੀਂ ਆਉਂਦੀ, ਨਾ ਹੀ ਹਿਰਦੇ ਦੇ ਅੰਦਰੋਂ ਅਭਿਮਾਨ ਹੰਕਾਰ ਜਾਂਦਾ ਹੈ।
ਭਉ ਭਾਉ ਦੁਇ ਪਤ ਲਾਇ ਜੋਗੀ ਇਹੋ ਸਰੀਰ ਕਰ ਡੰਡੀ। ਹੇ ਜੋਗੀ, ਪ੍ਰਭੂ ਦਾ ਭਉ ਡਰ ਤੇ ਭਾਉ ਪ੍ਰੇਮ ਇਹ ਦੋਵੇਂ ਪਤ ਪਾਤਰ ਤੂੰਬੇ ਲਾਉਣਾ ਕਰ। ਇਸ ਸਰੀਰ ਸੂਖਮ ਤਨ ਨੂੰ ਤੂੰਬਿਆਂ ਵਿੱਚ ਡੰਡੀ ਬਣਾ ਕੇ ਪਾ ਲੈਣਾ ਕਰ। ਗੁਰਮੁਖ ਹੋਵੈ ਤਾ ਤੰਤੀ ਵਾਜੈ ਇਨ ਬਿਧ ਤ੍ਰਿਸ਼ਨਾ ਖੰਡੀ। ਹੇ ਜੋਗੀ, ਜੇਕਰ ਤੂੰ ਗੁਰਮੁਖ ਹੋਣਾ ਕਰੇ ਵਾ ਮੁਖੀ ਗੁਰਾਂ ਦੁਆਰਾ ਜੀਵਨ ਬਣਾਉਣ ਵਾਲਾ ਹੋਵੇ ਤਾਂ ਤੇਰੀ ਬਿਰਤੀ ਰੂਪੀ ਤੰਤੀ ਤਾਰ ਬ੍ਰਹਮਾਕਾਰ ਹੋਣ ਰੂਪ ਵੱਜੇਗੀ। ਇਸ ਬਿਧ ਤਰੀਕੇ ਨਾਲ ਤੇਰੀ ਰਸਾਂ ਕਸਾਂ ਨੂੰ ਭੋਗਣ ਦੀ ਤ੍ਰਿਸ਼ਨਾ ਖੰਡੀ ਕੱਟੀ ਨਾਸ਼ ਹੋ ਜਾਏਗੀ। ਹੁਕਮ ਬੁੱਝੈ ਸੋ ਜੋਗੀ ਕਹੀਐ ਏਕਸ ਸਿਉ ਚਿਤ ਲਾਏ। ਹੇ ਜੋਗੀ, ਸਾਡੇ ਮਤ ਅਨੁਸਾਰ ਜਿਹੜਾ ਪਰਮੇਸ਼ਰ ਦੇ ਹੁਕਮ ਭਾਣੇ ਵਿੱਚ ਚੱਲਣਾ ਬੁੱਝ ਲੈਂਦਾ, ਸਮਝ ਲੈਂਦਾ, ਅਸਲੀ ਉਹ ਹੀ ਜੋਗੀ ਜੋਗੀ ਹੈ, ਜੋਗ ਧਾਰਨ ਕਰਨ ਵਾਲਾ ਪੁਰਖ ਆਖੀਦਾ। ਅਤੇ ਜੋ ਏਕਸ ਇੱਕ ਪਰਮੇਸ਼ਰ ਦੇ ਨਾਲ ਚਿੱਤ ਦੀ ਬਿਰਤੀ ਨੂੰ ਲਾਉਣਾ ਕਰਦਾ ਹੈ ਅਤੇ ਸਹਸਾ ਤੂਟੈ ਨਿਰਮਲ ਹੋਵੈ ਜੋਗ ਜੁਗਤ ਇਵ ਪਾਏ। ਪ੍ਰਮਾਣਗਤ ਪ੍ਰਮੇਗਤ ਆਦਿਕ ਸੰਸੇ ਟੁੱਟ ਜਾਣ ਨਾਲ ਉਸ ਦਾ ਮਨ ਨਿਰਮਲ ਉੱਜਲ ਹੋ ਜਾਂਦਾ। ਇਸ ਪ੍ਰਕਾਰ ਉਹ ਜੁੜਨੇ ਯੋਗ ਬ੍ਰਹਮ ਵਿੱਚ ਜੁੜਨ ਦੀ ਜੁਗਤੀ ਪ੍ਰਾਪਤ ਕਰ ਲੈਂਦਾ ਹੈ। ਨਦਰੀ ਆਵਦਾ ਸਭ ਕਿਛ ਬਿਨਸੈ ਹਰ ਸੇਤੀ ਚਿਤ ਲਾਏ। ਹੇ ਜੋਗੀ, ਜੋ ਕੁਝ ਨਦਰੀ ਦ੍ਰਿਸ਼ਟੀ ਵਿੱਚ ਆਉਂਦਾ ਹੈ ਉਹ ਸਾਰਾ ਕੁਝ ਨਾਸ਼ ਹੋ ਜਾਣ ਵਾਲਾ ਹੈ ਤੇ ਹੋ ਜਾਵੇਗਾ। ਇਸ ਪਸਾਰੇ ਨੂੰ ਮਿੱਥਿਆ ਨਿਸ਼ਚੈ ਕਰਕੇ ਤੂੰ ਹਰ ਪਰਮੇਸ਼ਰ ਦੇ ਨਾਲ ਚਿੱਤ ਹਿਰਦੇ ਨੂੰ ਲਾਉਣਾ ਕਰ। ਸਤਿਗੁਰ ਨਾਲ ਤੇਰੀ ਭਾਵਨੀ ਲਾਗੈ ਤਾ ਇਹ ਸੋਝੀ ਪਾਏ। ਹੇ ਜੋਗੀ ਜਨ, ਜੇਕਰ ਤੇਰੀ ਸਤਿਗੁਰ ਸੱਚੇ ਗੁਰੂ ਨਾਲ ਸਾਥ ਭਾਵਨੀ ਸ਼ਰਧਾ ਲੱਗ ਜਾਵੇ ਤਦ ਤੈਨੂੰ ਸਵੈ ਸਰੂਪ ਦੀ ਸੋਝੀ ਗਿਆਤ ਪ੍ਰਾਪਤ ਹੋ ਜਾਵੇਗੀ। ਏਹੁ ਜੋਗ ਨ ਹੋਵੈ ਜੋਗੀ ਜੇ ਕੁਟੰਬ ਛੋੜ ਪਰ ਭਵਨ ਕਰਹਿ। ਹੇ ਜੋਗੀ, ਇਹ ਜੋਗ ਨਹੀਂ ਹੋ ਸਕਦਾ ਜਿਹੜਾ ਤੂੰ ਕੁਟੰਬ ਇਸਤਰੀ ਪਰਿਵਾਰ ਨੂੰ ਛੱਡ ਕੇ ਪਰਾਏ ਭਵਨ ਘਰਾਂ ਵਿੱਚ ਭੌਣਾ ਕਰਦਾ ਹੈ, ਪਰ ਵਿਸ਼ੇਸ਼ ਕਰਕੇ ਪਹਾੜਾਂ ਜੰਗਲਾਂ ਵਿੱਚ ਭਵਨ ਵਿਚਰਨਾ ਕਰਦਾ ਹੈ। ਗ੍ਰਿਹ ਸਰੀਰ ਮਹਿ ਹਰ ਹਰ ਨਾਮ ਗੁਰ ਪ੍ਰਸਾਦੀ ਆਪਣਾ ਹਰ ਪ੍ਰਭ ਲਹੈ। ਇਸ ਸਰੀਰ ਸਥੂਲ ਸਰੀਰ ਰੂਪੀ ਘਰ ਮੈਂ ਹੁੰਦਾ ਵਿੱਚ ਵਾ ਸਰੀਰ ਦੇ ਅੰਦਰ ਜੋ ਅੰਤঃਕਰਨ ਰੂਪੀ ਘਰ ਹੈ, ਉਸ ਵਿੱਚ ਵਾ ਗ੍ਰਿਹ ਗ੍ਰਸਤ ਵਿੱਚ ਰਹਿੰਦਾ ਹੋਇਆ ਗੁਰਾਂ ਦੁਆਰਾ ਪਾਪਾਂ ਦੇ ਹਰ ਹਾਰਕ ਪਰ ਹਰੀ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਫਿਰ ਤੂੰ ਗੁਰਪ੍ਰਸਾਦੀ ਸਤਿਗੁਰਾਂ ਦੀ ਕਿਰਪਾ ਸਦਕਾ ਆਪ ਦਾ ਪ੍ਰਭੂ ਸਮਰੱਥ ਪਰਮੇਸ਼ਰ ਲਖ ਜਾਣ ਲਵੇਗਾ।
ਇਹੋ ਜਗਤ ਮਿੱਟੀ ਕਾ ਪੁਤਲਾ ਜੋਗੀ, ਇਸ ਮਹਿ ਰੋਗ ਵੱਡਾ ਤ੍ਰਿਸ਼ਨਾ ਮਾਇਆ। ਹੇ ਜੋਗੀ, ਇਹ ਜਗਤ ਸੰਸਾਰ ਮਿੱਟੀ ਧਰਤੀ ਆਦਿ ਪੰਜ ਤੱਤਾਂ ਦਾ ਪੁਤਲਾ ਹੈ। ਇਸ ਸੰਸਾਰ ਵਿੱਚ ਮਾਇਆ ਪ੍ਰਾਪਤੀ ਦੀ ਤ੍ਰਿਸ਼ਨਾ ਦਾ ਵੱਡਾ ਦੀਰਘ ਰੋਗ ਲੱਗਿਆ ਹੋਇਆ ਵਾ ਇਸ ਵਿੱਚ ਜੋ ਰਸਾਂ ਕਸਾਂ ਨੂੰ ਭੋਗਣ ਦੀ ਤ੍ਰਿਸ਼ਨਾ ਦਾ ਵੱਡਾ ਰੋਗ ਭਾਵ ਕੋਹੜ ਦਾ ਰੋਗ ਹੈ, ਇਹ ਮਾਇਆ ਨੇ ਲਗਾਉਣਾ ਕੀਤਾ ਹੈ। ਅਨੇਕ ਯਤਨ ਭੇਖ ਕਰੈ ਜੋਗੀ, ਰੋਗ ਨ ਜਾਏ ਗਵਾਇਆ। ਹੇ ਜੋਗੀ, ਤੂੰ ਆਪਣੀ ਪੂਜਾ ਕਰਾਉਣ ਵਾਸਤੇ ਵਾ ਮਾਇਆ ਦੀ ਪ੍ਰਾਪਤੀ ਵਾਸਤੇ ਬੇਅੰਤ ਪ੍ਰਕਾਰ ਦੇ ਯਤਨ ਉਦਮ ਤੇ ਲਿਬਾਸ ਧਾਰਨ ਕਰਦਾ ਰਹੇ, ਤਦ ਵੀ ਇਹ ਮਾਇਆ ਦੀ ਤ੍ਰਿਸ਼ਨਾ ਦਾ ਰੋਗ ਦੂਰ ਨਹੀਂ ਕੀਤਾ ਜਾ ਸਕਦਾ। ਹਰ ਕਾ ਨਾਮ ਔਖਦ ਹੈ ਜੋਗੀ, ਜਿਸਨੋ ਮਨ ਵਸਾਏ। ਹੇ ਜੋਗੀ, ਇਸ ਰੋਗ ਨੂੰ ਮੇਟਣ ਵਾਸਤੇ ਪਰਮੇਸ਼ਰ ਦਾ ਨਾਮ ਹੀ ਔਖਦ ਹੈ, ਦਾਰੂ ਹੈ, ਪਰੰਤੂ ਦਵਾਈ ਹੈ। ਜਿਸ ਉੱਤੇ ਪਰਮੇਸ਼ਰ ਕਿਰਪਾ ਕਰਦਾ, ਉਸ ਦੇ ਮਨ ਹਿਰਦੇ ਵਿੱਚ ਗੁਰਾਂ ਦੁਆਰਾ ਆਪਣਾ ਨਾਮ ਵਸਾਉਣਾ ਕਰਦਾ ਹੈ। ਗੁਰਮੁਖ ਹੋਵੈ ਸੋਈ ਬੁਝੈ, ਜੋਗ ਜੁਗਤ ਸੋ ਪਾਏ। ਹੇ ਜੋਗੀ, ਜਿਹੜਾ ਗੁਰਮੁਖਤਾਈ ਜੀਵਨ ਵਾਲਾ ਹੁੰਦਾ, ਉਹ ਹੀ ਗੁਰਾਂ ਦੁਆਰਾ ਪਰਮੇਸ਼ਰ ਦੇ ਸਰੂਪ ਨੂੰ ਬੁੱਝ ਸਮਝ ਸਕਦਾ, ਉਹ ਹੀ ਜੋਗ ਵਿੱਚ ਜੁੜਨ ਦੀ ਜੁਗਤੀ ਨੂੰ ਪਾਉਂਦਾ ਹੈ ਵਾ ਜੋਗ ਜੁੜਨੇ ਜੋਗ ਬ੍ਰਹਮ ਨਾਲ ਜੁੜਨ ਦੀ ਜੁਗਤੀ ਨੂੰ ਉਹ ਪੁਰਖ ਪਾ ਸਕਦਾ ਹੈ। ਜੋਗੈ ਜੋਗੈ ਕਾ ਮਾਰਗ ਬਿਖਮ ਹੈ ਜੋਗੀ, ਜਿਸਨੋ ਨਦਰ ਕਰੇ ਸੋ ਪਾਏ। ਹੇ ਜੋਗੀ, ਜੋਗੈ ਜੋਗ ਵਾ ਪਰਮੇਸ਼ਰ ਨਾਲ ਜੁੜਨ ਵਾਲਾ ਅਸਲੀ ਜੋਗ ਦਾ ਮਾਰਗ ਰਸਤਾ ਬੜਾ ਬਿਖਮ ਕਠਨ ਹੈ, ਜਿਸ ਉੱਤੇ ਪਰਮੇਸ਼ਰ ਦਇਆ ਦ੍ਰਿਸ਼ਟੀ ਕਰਦਾ, ਉਹ ਜੁੜਨ ਰੂਪ ਜੋਗ ਨੂੰ ਪਾ ਸਕਦਾ। ਫਿਰ ਪ੍ਰਸ਼ਨ ਸੀ ਉਸਦਾ ਕਿ ਹੇ ਸਤਿਗੁਰੂ ਜੀ, ਪ੍ਰਭੂ ਨਾਲ ਜੁੜਨ ਰੂਪ ਜੋਗ ਦਾ ਕੀ ਫਲ ਹੈ? ਗੁਰੂ ਪਾਤਸ਼ਾਹ ਉੱਤਰ ਦਿੰਦੇ ਆ, ਅੰਤਰ ਬਾਹਰ ਏਕੋ ਵੇਖੈ, ਵਿੱਚੋ ਭਰਮ ਚੁਕਾਏ। ਹੇ ਜੋਗੀ, ਪ੍ਰਭੂ ਨਾਲ ਜੁੜਨ ਰੂਪ ਜੋਗ ਦਾ ਇਹ ਫਲ ਹੈ ਕਿ ਅੰਦਰ ਬਾਹਰ ਇੱਕ ਪਰਮੇਸ਼ਰ ਨੂੰ ਵੇਖ ਲੈਣਾ ਕਰੀਦਾ ਅਤੇ ਹਿਰਦੇ ਦੇ ਅੰਦਰੋਂ ਆਪਣੇ ਆਪ ਨੂੰ ਜੀਵਪੁਣਾ ਮੰਨਣ ਦਾ ਵਾ ਸੰਸਾਰ ਨੂੰ ਸੱਚ ਮੰਨਣ ਰੂਪ ਭਰਮ ਵੀ ਚੁੱਕਿਆ ਜਾਂਦਾ ਹੈ, ਅਥਵਾ ਉਹ ਅੰਦਰ ਬਾਹਰ ਇੱਕ ਪਰਮੇਸ਼ਰ ਨੂੰ ਹੀ ਵੇਖਦਾ ਹੈ ਅਤੇ ਹਿਰਦੇ ਵਿੱਚੋਂ ਭਰਮ ਨੂੰ ਚੁਕਾ ਨਿਵਰਤ ਕਰ ਦਿੰਦਾ ਹੈ। ਵਿਣ ਵਜਾਈ ਕਿੰਗਰੀ ਵਾਜੈ ਜੋਗੀ, ਸਾ ਕਿੰਗਰੀ ਵਜਾਏ। ਹੇ ਜੋਗੀ, ਜੋ ਵਿਣ ਬਗੈਰ ਵਜਾਏ ਤੋਂ ਇੱਕ ਰਸ ਅਜਪਾ ਜਾਪ ਰੂਪ ਵਾ ਬ੍ਰਹਮਾਕਾਰ ਬਿਰਤੀ ਰੂਪ ਵਾ ਚੇਤਨ ਸੱਤਾ ਰੂਪ ਕਿੰਗਰੀ ਵੱਜ ਰਹੀ, ਉਹ ਸਾ ਕਿੰਗਰੀ, ਉਹ ਕਿੰਗਰੀ ਵਜਾਉਣਾ ਕਰ।
ਕਹੈ ਨਾਨਕ ਮੁਕਤ ਹੋਵਹਿ ਜੋਗੀ ਸਾਚੇ ਰਹੈ ਸਮਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਜੋਗੀ, ਇਸ ਪ੍ਰਕਾਰ ਤੂੰ ਮੁਕਤ ਹੋ ਜਾਵੇਂਗਾ ਅਤੇ ਅਖੀਰ ਨੂੰ ਸੱਚੇ ਅਕਾਲ ਪੁਰਖ ਦੇ ਸਰੂਪ ਵਿੱਚ ਸਮਾ ਅਭੇਦ ਹੋ ਰਹੇਗਾ, ਭਾਵ ਪਰਮੇਸ਼ਰ ਦੇ ਸਰੂਪ ਵਿੱਚ ਸਥਿਤ ਹੋ ਜਾਵੇਂਗਾ ਤੇ ਜੰਮਣ ਮਰਨ ਤੋਂ ਰਹਿਤ ਹੋ ਜਾਵੇਂਗਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।